ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਜਿਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੇ ਟੇਕ ਓਵਰ ਕੀਤਾ ਸੀ ਤੇ ਸਭ ਤੋਂ ਜਿਹੜੀ ਮੇਨ ਗੱਲ ਸੀਗੀ ਉਹ DOGE ਨੂੰ ਲੈ ਕੇ ਸੀਗੀ, ਡਿਪਾਰਟਮੈਂਟ ਆਫ government efficiency. ਸੋ ਇਹ ਜੁਲਾਈ 2026 ਤਾਈਂ ਚੱਲਣੀ ਸੀ ਤੇ ਅੱਜ ਇਹ ਪਤਾ ਚੱਲ ਰਿਹਾ ਵੀ ਜਿਹੜੀ DOGE ਡਿਪਾਰਟਮੈਂਟ ਆ ਆਲਰੇਡੀ Trump administration ਨੇ ਬੰਦ ਕਰ ਦਿੱਤੀ ਹੈਗੀ ਆ 8 ਮਹੀਨਿਆਂ ਬਾਅਦ। ਸੋ ਇਹ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਬਿਲੀਅਨਸ ਆਫ ਡਾਲਰ ਜਿਹੜੇ ਬਚਾਵਾਂਗੇ, ਜਿਹੜੀ ਵੇਸਟ ਗਵਰਨਮੈਂਟ ਦੇ ਵਿੱਚ ਹੋ ਰਹੀ ਹੈਗੀ ਆ ਉਸ ਨੂੰ ਰੋਕ ਕੇ। ਆਫਿਸ ਆਫ ਪਰਸਨਲ ਮੈਨੇਜਮੈਂਟ ਦੇ ਡਾਇਰੈਕਟਰ ਸਕਾਟ ਕੂਪਰ ਜੋ ਆ ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਕਿਹਾ ਵੀ ਜਿਹੜੀ DOGE ਡਿਪਾਰਟਮੈਂਟ ਆ ਹੁਣ ਇਹ ਐਗਜ਼ਿਸਟ ਨਹੀਂ ਕਰਦੀ ਹੈਗੀ, ਇਹ ਕੋਈ ਹੁਣ ਸੈਂਟਰਲ ਐਂਟੀਟੀ ਨਹੀਂ ਹੈਗੀ। ਕਹਿੰਦੇ ਬਹੁਤ ਸਾਰੇ ਲੋਕ ਜਿਹੜੇ DOGE ਡਿਪਾਰਟਮੈਂਟ ਦੇ ਆ ਉਹ ਛੱਡ ਚੁੱਕੇ ਆ ਜਾਂ ਵੱਖ-ਵੱਖ ਹੋਰ ਗਵਰਨਮੈਂਟ ਦੇ ਡਿਪਾਰਟਮੈਂਟਸ 'ਚ ਚਲੇ ਗਏ ਹੈਗੇ ਆ। ਓਰੀਜਨਲੀ ਜਦੋਂ ਇਹ DOGE ਡਿਪਾਰਟਮੈਂਟ ਬਣਾਈ ਗਈ ਸੀ ਜੁਲਾਈ 26 ਤਾਈਂ ਇਸ ਨੇ ਕੰਮ ਕਰਨਾ ਸੀ। Elon Musk ਜੋ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਆ, CEO ਆ ਸਪੇਸ ਐਕਸ ਤੇ ਟੈਸਲਾ ਦਾ, ਉਹਨਾਂ ਨੇ ਹੀ ਇਹ ਜਿਹੜੀ DOGE ਨੂੰ ਲਾਂਚ ਕੀਤਾ ਸੀ ਕਾਸਟ ਕਟਿੰਗ ਇਨੀਸ਼ੀਏਟਿਵ ਦੇ ਤਹਿਤ। ਤੇ ਮਸਕ ਤੇ DOGE ਬੜੀ ਤੇਜ਼ੀ ਦੇ ਨਾਲ ਜਿਹੜੇ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀ। ਤੁਹਾਨੂੰ ਪਤਾ ਹੀ ਆ ਵੀ ਹਜ਼ਾਰਾਂ ਦੇ ਹਿਸਾਬ ਨਾਲ ਗਵਰਨਮੈਂਟ ਦੇ ਜਿਹੜੇ EMPLOYEE ਆ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਵੀ ਇਹਨਾਂ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ, ਪਰ ਇੱਕਦਮ ਹੁਣ ਇਸ ਡਿਪਾਰਟਮੈਂਟ ਨੂੰ ਜਿਹੜਾ ਸਲੈਸ਼ ਕਰ ਦੇਣਾ ਤੇ ਇਹ ਵੀ ਨਹੀਂ ਹਜੇ ਤੱਕ ਐਗਜ਼ੈਕਟ ਫਿਗਰ ਦਿੱਤੇ ਗਏ ਵੀ ਕਿੰਨੇ ਕੁ ਬਿਲੀਅਨ ਡਾਲਰ ਜਿਹੜੇ ਆ ਉਹ ਗਵਰਨਮੈਂਟ ਨੇ ਵੱਖ-ਵੱਖ EMPLOYEEਆਂ ਨੂੰ, ਵੱਖ-ਵੱਖ ਡਿਪਾਰਟਮੈਂਟਸ ਨੂੰ, ਵੱਖ-ਵੱਖ ਕੰਟਰੈਕਟਸ ਨੂੰ ਕੈਂਸਲ ਕਰਕੇ ਬਚਾਏ ਆ, ਉਹਨਾਂ ਦਾ ਵੀ ਕੋਈ ਫਿਗਰ ਨਹੀਂ ਦਿੱਤਾ ਗਿਆ ਹੈਗਾ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸਿਆ ਵੀ DOGE ਦੇ ਜਿਹੜੇ ਕੀ ਪਲੇਅਰ ਸੀਗੇ ਇਸ ਡਿਪਾਰਟਮੈਂਟ ਦੇ, ਡਿਪਾਰਟਮੈਂਟ ਆਫ government efficiency ਦੇ, ਉਹ ਵੱਖ-ਵੱਖ ਰੋਲ ਦੇ ਤਹਿਤ ਵੱਖ-ਵੱਖ ਜਿਹੜੀਆਂ ਗਵਰਨਮੈਂਟ ਦੀਆਂ ਡਿਪਾਰਟਮੈਂਟਸ ਆ ਉਹਨਾਂ ਦੇ ਵਿੱਚ ਚਲੇ ਗਏ ਹੈਗੇ।
DOGE ਦਾ ਮੈਨੂੰ ਲੱਗਦਾ ਹਰਜੋਤ ਸਿੰਘ ਜੀ ਕੰਮ ਹੀ ਇਹ ਸੀਗਾ ਵੀ ਅਮਰੀਕਾ ਦਾ ਡਾਟਾ ਜਿਹੜਾ ਉਹ ਚੋਰੀ ਕਰਨਾ ਹੈ, ਬਿਲੀਅਨਰਸ ਤੱਕ ਜਿਹੜਾ ਉਹ ਪਹੁੰਚਾਉਣਾ ਹੈ, ਉਹ ਉਹਨਾਂ ਦੇ ਨੂੰ ਮਿਲ ਗਿਆ, ਚਾਹੇ ਉਹ ਸੋਸ਼ਲ ਸਿਕਿਉਰਿਟੀ ਦਾ ਸੀ, ਚਾਹੇ ਉਹ ਵੈਟਰਨ ਅਫੇਅਰਸ ਦਾ ਸੀਗਾ, ਚਾਹੇ ਹੋਰ ਸਰਕਾਰੀ ਜਿਹੜੇ ਉਹ ਅਦਾਰਿਆਂ ਦਾ ਸੀਗਾ, ਉਹ ਡਾਟਾ ਅਗਲੇ ਨੇ ਖਿੱਚ ਲਿਆ ਤੇ ਹੁਣ ਵਰਤਣਗੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਰਤਣਾ, ਕਿਵੇਂ ਕਰਨਾ ਆ, ਉਹ ਦੇਖਣ ਵਾਲੀ ਗੱਲ ਆ। ਬਾਕੀ ਇਹ ਸ਼ਗੂਫਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀਆਂ ਜਿਹੜੀਆਂ ਉਹ ਗੱਲਾਂ ਸੀਗੀਆਂ। ਸੋ ਮਹਿਕਮੇ ਬੰਦ ਕਰਨੇ ਸੀਗੇ, ਆਪਣਾ ਕੰਟਰੋਲ ਉਸ ਉੱਤੇ ਦਬਦਬਾ ਬਣਾਉਣਾ ਸੀਗਾ। ਜਦੋਂ ਪੂਰਾ ਹੋ ਗਿਆ ਤੇ ਉਹ ਸੰਸਥਾ ਦਾ ਨਾਮ ਹੀ ਜਿਹੜਾ ਉਹਨਾਂ ਨੇ ਹੁਣ ਗਾਇਬ ਕਰ ਲਿਆ। ਹਰਜੋਤ ਸਿੰਘ ਜੀ, ਬ੍ਰੇਕ ਲਵਾਂਗੇ। ਬ੍ਰੇਕ ਤੋਂ ਬਾਅਦ ਦੇ ਵਿੱਚ ਜਿਹੜੀ ਕਾਲਜ ਵਾਲੀ ਜਿਹੜੀ ਗੱਲ ਆ, ਪ੍ਰੋਫੈਸ਼ਨਲ ਡਿਗਰੀ ਵਾਲੀ ਜਿਹੜੀ ਗੱਲ ਆ, ਖਾਸ ਕਰਕੇ ਆਪਣੀ ਕਮਿਊਨਿਟੀ ਵੀ ਕਾਫੀ ਜ਼ਿਆਦਾ ਇਸ ਇੰਡਸਟਰੀ ਦੇ ਨਾਲ ਜੁੜੀ ਹੋਈ ਆ, ਸੋ ਅਸਰ ਕੀ ਪਊਗਾ, ਕੀ ਇਸ ਦਾ ਮਤਲਬ ਹੋਊਗਾ, ਉਹਦੇ ਬਾਰੇ ਆਪਾਂ ਕਰਦੇ ਹਾਂ ਚਰਚਾ। ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ 'ਚ।
ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਜਿਸ ਟਾਈਮ ਦੇ ਉੱਤੇ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੇ ਟੇਕ ਓਵਰ ਕੀਤਾ ਸੀ ਤੇ ਸਭ ਤੋਂ ਜਿਹੜੀ ਮੇਨ ਗੱਲ ਸੀਗੀ ਉਹ DOGE ਨੂੰ ਲੈ ਕੇ ਸੀਗੀ, Department of Government Efficiency. ਸੋ ਇਹ ਜੁਲਾਈ 2026 ਤਾਈਂ ਚੱਲਣੀ ਸੀ ਤੇ ਅੱਜ ਇਹ ਪਤਾ ਚੱਲ ਰਿਹਾ ਵੀ ਜਿਹੜੀ DOGE ਡਿਪਾਰਟਮੈਂਟ ਆ, ਆਲਰੇਡੀ Trump administration ਨੇ ਬੰਦ ਕਰ ਦਿੱਤੀ ਹੈਗੀ ਆ 8 ਮਹੀਨਿਆਂ ਬਾਅਦ। ਸੋ ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਬਿਲੀਅਨਸ ਆਫ ਡਾਲਰ ਜਿਹੜੇ ਬਚਾਵਾਂਗੇ, ਜਿਹੜੀ ਵੇਸਟ ਗਵਰਨਮੈਂਟ ਦੇ ਵਿੱਚ ਹੋ ਰਹੀ ਹੈਗੀ ਆ, ਉਸ ਨੂੰ ਰੋਕ ਕੇ। ਆਫਿਸ ਆਫ ਪਰਸਨਲ ਮੈਨੇਜਮੈਂਟ ਦੇ ਡਾਇਰੈਕਟਰ ਸਕਾਟ ਕੂਪਰ ਜੋ ਆ, ਉਹਨਾਂ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਕਿਹਾ ਵੀ ਜਿਹੜੀ DOGE ਡਿਪਾਰਟਮੈਂਟ ਆ, ਹੁਣ ਇਹ ਐਗਜ਼ਿਸਟ ਨਹੀਂ ਕਰਦੀ ਹੈਗੀ, ਇਹ ਕੋਈ ਹੁਣ ਸੈਂਟਰਲ ਐਂਟੀਟੀ ਨਹੀਂ ਹੈਗੀ। ਕਹਿੰਦੇ ਬਹੁਤ ਸਾਰੇ ਲੋਕ ਜਿਹੜੇ DOGE ਡਿਪਾਰਟਮੈਂਟ ਦੇ ਆ, ਉਹ ਛੱਡ ਚੁੱਕੇ ਆ ਜਾਂ ਵੱਖ-ਵੱਖ ਹੋਰ ਗਵਰਨਮੈਂਟ ਦੇ ਡਿਪਾਰਟਮੈਂਟਸ 'ਚ ਚਲੇ ਗਏ ਹੈਗੇ ਆ। ਓਰੀਜਨਲੀ ਜਦੋਂ ਇਹ DOGE ਡਿਪਾਰਟਮੈਂਟ ਬਣਾਈ ਗਈ ਸੀ, ਜੁਲਾਈ 26 ਤਾਈਂ ਇਸ ਨੇ ਕੰਮ ਕਰਨਾ ਸੀ। Elon Musk ਜੋ ਦੁਨੀਆ ਦਾ ਸਭ ਤੋਂ ਅਮੀਰ ਆਦਮੀ ਆ, CEO ਆ ਸਪੇਸ ਐਕਸ ਤੇ ਟੈਸਲਾ ਦਾ, ਉਹਨਾਂ ਨੇ ਹੀ ਇਹ ਜਿਹੜੀ DOGE ਨੂੰ ਲਾਂਚ ਕੀਤਾ ਸੀ ਕਾਸਟ ਕਟਿੰਗ ਇਨੀਸ਼ੀਏਟਿਵ ਦੇ ਤਹਿਤ। ਤੇ ਮਸਕ ਤੇ DOGE ਬੜੀ ਤੇਜ਼ੀ ਦੇ ਨਾਲ ਜਿਹੜੇ ਇਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀ, ਤੁਹਾਨੂੰ ਪਤਾ ਹੀ ਆ ਵੀ ਹਜ਼ਾਰਾਂ ਦੇ ਹਿਸਾਬ ਨਾਲ ਗਵਰਨਮੈਂਟ ਦੇ ਜਿਹੜੇ EMPLOYEE ਆ, ਉਹਨਾਂ ਨੂੰ ਕੱਢ ਦਿੱਤਾ ਗਿਆ ਸੀ ਵੀ ਇਹਨਾਂ ਦੀ ਜਿਹੜੀ ਜ਼ਰੂਰਤ ਨਹੀਂ ਹੈਗੀ, ਪਰ ਇੱਕਦਮ ਹੁਣ ਇਸ ਡਿਪਾਰਟਮੈਂਟ ਨੂੰ ਜਿਹੜਾ ਸਲੈਸ਼ ਕਰ ਦੇਣਾ, ਤੇ ਇਹ ਵੀ ਨਹੀਂ ਹਜੇ ਤੱਕ ਐਗਜ਼ੈਕਟ ਫਿਗਰ ਦਿੱਤੇ ਗਏ ਵੀ ਕਿੰਨੇ ਕੁ ਬਿਲੀਅਨ ਡਾਲਰ ਜਿਹੜੇ ਆ ਉਹ ਗਵਰਨਮੈਂਟ ਨੇ ਵੱਖ-ਵੱਖ EMPLOYEEਆਂ ਨੂੰ, ਵੱਖ-ਵੱਖ ਡਿਪਾਰਟਮੈਂਟਸ ਨੂੰ, ਵੱਖ-ਵੱਖ ਕੰਟਰੈਕਟਸ ਨੂੰ ਕੈਂਸਲ ਕਰਕੇ ਬਚਾਏ ਆ, ਉਹਨਾਂ ਦਾ ਵੀ ਕੋਈ ਫਿਗਰ ਨਹੀਂ ਦਿੱਤਾ ਗਿਆ ਹੈਗਾ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸਿਆ ਵੀ DOGE ਦੇ ਜਿਹੜੇ ਕੀ ਪਲੇਅਰ ਸੀਗੇ ਇਸ ਡਿਪਾਰਟਮੈਂਟ ਦੇ, ਡਿਪਾਰਟਮੈਂਟ ਆਫ government efficiency ਦੇ, ਉਹ ਵੱਖ-ਵੱਖ ਰੋਲ ਦੇ ਤਹਿਤ ਵੱਖ-ਵੱਖ ਜਿਹੜੀਆਂ ਗਵਰਨਮੈਂਟ ਦੀਆਂ ਡਿਪਾਰਟਮੈਂਟਸ ਆ, ਉਹਨਾਂ ਦੇ ਵਿੱਚ ਚਲੇ ਗਏ ਹੈਗੇ।
DOGE ਦਾ ਮੈਨੂੰ ਲੱਗਦਾ ਹਰਜੋਤ ਸਿੰਘ ਜੀ ਕੰਮ ਹੀ ਇਹ ਸੀਗਾ ਵੀ ਅਮਰੀਕਾ ਦਾ ਡਾਟਾ ਜਿਹੜਾ ਉਹ ਚੋਰੀ ਕਰਨਾ ਹੈ, ਬਿਲੀਅਨਰਸ ਤੱਕ ਜਿਹੜਾ ਉਹ ਪਹੁੰਚਾਉਣਾ ਹੈ। ਉਹ ਉਹਨਾਂ ਦੇ ਨੂੰ ਮਿਲ ਗਿਆ, ਚਾਹੇ ਉਹ ਸੋਸ਼ਲ ਸਿਕਿਉਰਿਟੀ ਦਾ ਸੀ, ਚਾਹੇ ਉਹ ਵੈਟਰਨ ਅਫੇਅਰਸ ਦਾ ਸੀਗਾ, ਚਾਹੇ ਹੋਰ ਸਰਕਾਰੀ ਜਿਹੜੇ ਉਹ ਅਦਾਰਿਆਂ ਦਾ ਸੀਗਾ। ਉਹ ਡਾਟਾ ਅਗਲੇ ਨੇ ਖਿੱਚ ਲਿਆ ਤੇ ਹੁਣ ਵਰਤਣਗੇ ਉਸ ਨੂੰ, ਕਿਸ ਤਰੀਕੇ ਦੇ ਨਾਲ ਵਰਤਣਾ, ਕਿਵੇਂ ਕਰਨਾ ਆ, ਉਹ ਦੇਖਣ ਵਾਲੀ ਗੱਲ ਆ। ਬਾਕੀ ਇਹ ਸ਼ਗੂਫਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀਆਂ ਜਿਹੜੀਆਂ ਉਹ ਗੱਲਾਂ ਸੀਗੀਆਂ। ਸੋ ਮਹਿਕਮੇ ਬੰਦ ਕਰਨੇ ਸੀਗੇ, ਆਪਣਾ ਕੰਟਰੋਲ ਉਸ ਉੱਤੇ ਦਬਦਬਾ ਬਣਾਉਣਾ ਸੀਗਾ। ਜਦੋਂ ਪੂਰਾ ਹੋ ਗਿਆ ਤੇ ਉਹ ਸੰਸਥਾ ਦਾ ਨਾਮ ਹੀ ਜਿਹੜਾ ਉਹਨਾਂ ਨੇ ਹੁਣ ਗਾਇਬ ਕਰ ਲਿਆ। ਹਰਜੋਤ ਸਿੰਘ ਜੀ, ਬ੍ਰੇਕ ਲਵਾਂਗੇ। ਬ੍ਰੇਕ ਤੋਂ ਬਾਅਦ ਦੇ ਵਿੱਚ ਜਿਹੜੀ ਕਾਲਜ ਵਾਲੀ ਜਿਹੜੀ ਗੱਲ ਆ, ਪ੍ਰੋਫੈਸ਼ਨਲ ਡਿਗਰੀ ਵਾਲੀ ਜਿਹੜੀ ਗੱਲ ਆ, ਖਾਸ ਕਰਕੇ ਆਪਣੀ ਕਮਿਊਨਿਟੀ ਵੀ ਕਾਫੀ ਜ਼ਿਆਦਾ ਇਸ ਇੰਡਸਟਰੀ ਦੇ ਨਾਲ ਜੁੜੀ ਹੋਈ ਆ। ਸੋ ਅਸਰ ਕੀ ਪਊਗਾ, ਕੀ ਇਸ ਦਾ ਮਤਲਬ ਹੋਊਗਾ, ਉਹਦੇ ਬਾਰੇ ਆਪਾਂ ਕਰਦੇ ਹਾਂ ਚਰਚਾ। ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ 'ਚ।